ਨੁਕਸਾਨ ਹੋਇਆ ਸੀ ਨੁਕਸਾਨ ਹੋਇਆ ਸੀ ਉਹਨਾਂ ਨੂੰ ਚਾਹਾਂਗਾ ਕਿ ਜਦੋਂ ਸਾਡਾ ਕਾਫਲਾ ਵਿੱਚ ਡੀਸੀ ਸਾਹਿਬ ਦੀ ਜੋ ਜਿਪਸੀ ਸੀ, ਉਹ ਉਹਦੇ ਨਾਲ ਉਹਦੀ ਟੱਕਰ ਹੋਈ, ਸਾਡੇ ਚਾਰ ਮੁਲਾਜ਼ਮ ਤੇ ਘਰ ਵਾਲਾ ਜ਼ਖਮੀ ਹੋ ਗਿਆ ਸੀ। ਮੰਤਰੀ ਸਾਹਿਬ ਵੱਲੋਂ ਖੁਦ ਉਹਨਾਂ ਨੂੰ ਗੱਡੀ ਵਿੱਚੋਂ ਕੱਢ ਕੇ ਉਹਨਾਂ ਨੂੰ ਜੋ ਐ- ਐਂਬੂਲੈਂਸ ਸੀ ਸਾਡੇ ਕਾਫਲੇ ਦੇ ਵਿੱਚ, ਉਹਨਾਂ ਵਿੱਚ ਬਿਠਾ ਕੇ ਉਹਨਾਂ ਨੂੰ ਹੁਣ ਹਸਪੀਟਲ ਪਹੁੰਚਾਇਆ ਹੈ, ਤਾਂ ਹੀ ਅਸੀਂ ਲੇਟ ਹੋਏ ਹਾਂ। ਸੋ ਮੈਂ ਹੁਣ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਕਿ ਉਹ ਮੰਚ ਤੇ ਆਉਣ ਅਤੇ ਅੱਜ ਦੇ ਸਮਾਗਮ ਸੰਬੰਧੀ ਸੰਖੇਪ ਵਿੱਚ ਜਾਣਕਾਰੀ ਦੇਣ।
ਇਸ ਪ੍ਰੋਗਰਾਮ ਤੇ ਉਚੇਚੇ ਤੌਰ ਤੇ ਪੰਜਾਬ ਦੇ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹਨਾਂ ਦੇ ਨਾਲ ਡੀਸੀ ਸਾਹਿਬ, ਏਡੀਸੀ ਸਾਹਿਬ, ਬੀਡੀਓ ਸਾਹਿਬ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕੋਠਿਆਂ ਵਾਲਿਆਂ ਨੂੰ ਜਿਹੜਾ ਇਸ ਕਰਕੇ ਤੁਹਾਡੇ ਪਿੰਡ ਪ੍ਰੋਗਰਾਮ ਰੱਖਿਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਹੜ੍ਹਾਂ ਨਾਲ ਬਹੁਤ ਵੱਡਾ ਪ੍ਰਭਾਵਿਤ ਹੋਇਆ ਇਹ ਵੀ ਪਿੰਡ, ਤਾਂ ਹੋਰ ਵੀ ਬਹੁਤ ਸਾਰੇ ਪਿੰਡ, ਜਿਹੜਾ ਪ੍ਰਤੀ ਏਕੜ ਵੀਹ ਹਜ਼ਾਰ ਖਰਾਬੇ ਦਾ ਉਹਨਾਂ ਅਨਾਉਂਸ ਕੀਤਾ ਸੀ, ਜਾਂ ਮਕਾਨਾਂ ਦੇ ਜਿਨ੍ਹਾਂ ਦੇ ਉਸ ਸਮੇਂ ਮਕਾਨ ਡਿੱਗ ਪਏ ਉਹਨਾਂ ਦੀ ਮਦਦ ਕਰਾਉਣੀ ਹੈ। ਤੁਹਾਨੂੰ ਪਤਾ ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਜਨਾਲੇ ਤੋਂ ਇਹ ਸ਼ੁਰੂਆਤ ਕਰਕੇ ਗਏ ਸੀਗੇ।
ਕੋਈ ਵੀ ਸੂਬਾ ਨਹੀਂ ਆ ਜਿੱਥੇ ਕਿਸੇ ਵੀ ਫਸਲ ਦੇ ਨੁਕਸਾਨੇ ਜਾਣ ਤੋਂ ਬਾਅਦ ਵੀ ਕੁਦਰਤੀ ਇੱਕ ਆਫਤ ਆ, ਬਾਰਿਸ਼ ਜ਼ਿਆਦੀ ਹੋ ਗਈ। ਬਾਰਿਸ਼ ਨੂੰ ਨਾ ਤੁਸੀਂ ਰੋਕ ਸਕਦੇ ਹੋ, ਨਾ ਅਸੀਂ ਰੋਕ ਸਕਦੇ ਹਾਂ, ਨਾ ਕੋਈ ਸਰਕਾਰ ਰੋਕ ਸਕਦੀ ਹੈ। ਇਹ ਤੇ ਹੁਣ ਅਹ, ਜਿਹੜਾ ਉਸ ਵਾਹਿਗੁਰੂ ਦੇ ਹੱਥ ਵੱਸ ਆ, ਪਰਮਾਤਮਾ ਦੇ ਹੱਥ ਵੱਸ ਆ। ਪਰ ਇੱਕ ਗੱਲ ਜ਼ਰੂਰ ਹੈਗੀ ਆ ਕਿ ਜਦੋਂ ਕੁਦਰਤੀ ਆਫਤ ਆ ਗਈ, ਉਸ ਤੋਂ ਬਾਅਦ ਸਰਕਾਰ ਨੇ ਕੀ ਕੀਤਾ, ਇਹ ਗੱਲ ਜਿਹੜੀ ਆ ਉਹ ਜ਼ਿਆਦਾ ਅਹਿਮੀਅਤ ਰੱਖਦੀ ਹੈ।
ਜਿਹੜਾ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਔਰ ਸਾਰੇ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਹਦੇ ਸਬੰਧ 'ਚ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਮੁੱਖ ਮੰਤਰੀ ਸਰਦਾਰ ਭਗ- ਭਗਵੰਤ ਸਿੰਘ ਮਾਨ ਜੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੋਠੇ ਪਿੰਡ 'ਚ ਆਏ ਨੇ ਔਰ ਜਿਹੜੇ ਲਾਭਪਾਤਰੀ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਅੱਜ ਚੈੱਕ ਵੰਡੇ ਨੇ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈਣੇ ਨੇ। ਉਹਦੇ ਸਬੰਧ 'ਚ ਅੱਜ ਜਿਹੜਾ ਪ੍ਰੋਗਰਾਮ ਕੋਠੇ ਪਿੰਡ 'ਚ। ਠੀਕ ਹੈ।
ਸਰ, ਇੱਕ ਜਿਹੜਾ ਪਾਰਟੀ ਵੱਲੋਂ ਇਲੈਕਸ਼ਨ ਵਾਰ ਮਿਲਦੇ ਵਾਪਰੇ ਨੇ ਬਟਾਲੇ।
ਵੇਖੋ, ਜਿਹੜੀ ਬਟਾਲੇ ਗੋਲੀ ਚੱਲੀ ਆ ਪਿਛਲੇ ਦਿਨੀ, ਉਹ ਬਹੁਤ ਮਾੜੀ ਗੱਲ ਆ। ਐਸੇ ਇੰਸੀਡੈਂਟ ਨਹੀਂ ਵਾਪਰਨੇ ਚਾਹੀਦੇ। ਤਾਂ ਲਾਅ ਐਂਡ ਆਰਡਰ ਜਿਹੜਾ ਪੂਰਾ ਕੰਟਰੋਲ ਹੇਠ ਆ। ਜਿਹਨੇ ਜਿਹਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਅੱਜ ਨਹੀਂ ਤਾਂ ਕੱਲ੍ਹ ਉਹ ਜ਼ਰੂਰ ਸਲਾਖਾਂ ਦੇ ਪਿੱਛੇ।
ਠੀਕ ਹੈ। ਸੋ ਅ, ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਕੋਠੇ ਵਿੱਚ ਇਸ ਵੇਲੇ ਆਪਾਂ ਖੜ੍ਹੇ ਹਾਂ। ਤੁਹਾਨੂੰ ਪਤਾ ਪਿਛਲੇ ਦਿਨੀ ਪੰਜਾਬ ਭਿਅੰਕਰ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀ। ਕਾਫੀ ਨੁਕਸਾਨ ਹੋਇਆ ਸਾਡਾ। ਸੱਠ ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਪੰਜ ਲੱਖ ਏਕੜ ਜ਼ਮੀਨ ਜਿਹੜੀ ਸੀਗੀ, ਫਸਲ ਜਿਹੜੀ ਸੀਗੀ, ਉਹ ਤਬਾਹ ਹੋ ਗਈ। ਅਣਗਿਣਤ ਪਸ਼ੂ ਮਾਲ ਡੰਗਰ ਰੁੜ ਗਿਆ। ਪੁਲ ਖਰਾਬ ਹੋ ਗਏ, ਸੜਕਾਂ ਟੁੱਟ ਗਈਆਂ, ਸਕੂਲ ਢਹਿ ਢੇਰੀ ਹੋ ਗਏ, ਕਾਲਜ ਢਹਿ ਢੇਰੀ ਹੋ ਗਏ, ਹਸਪਤਾਲਾਂ ਦੀਆਂ ਬਿਲਡਿੰਗਾਂ ਡੈਮੇਜ ਹੋ ਗਈਆਂ। ਸੋ ਬਹੁਤ ਨੁਕਸਾਨ ਪੰਜਾਬ ਦਾ ਹੜ੍ਹਾਂ ਨੇ ਪਿਛਲੇ ਅ, ਸਮੇਂ ਦੇ ਵਿੱਚ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮੁਆਵਜ਼ੇ ਦੀ ਰਾਸ਼ੀ ਅ- ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਪਹਿਲਾਂ ਅਸੀਂ ਲੋਕਾਂ ਨੂੰ ਦੇ ਦਾਂਗੇ ਔਰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ, ਜਿਹੜਾ ਕਿ ਪੂਰੇ ਭਾਰਤ ਦੇ ਸਾਰੇ ਪ੍ਰਾਂਤਾਂ ਤੋਂ ਵੱਧ ਆ। ਕਿਸੇ ਪ੍ਰਾਂਤ ਦੇ ਵਿੱਚ ਵੀਹ ਹਜ਼ਾਰ ਰੁਪਇਆ ਫਸਲ ਨੁਕਸਾਨੀ ਗਈ ਦਾ ਮੁਆਵਜ਼ਾ ਨਹੀਂ। ਸੋ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਐਲਾਨਿਆ, ਚੁਹੱਤਰ ਕਰੋੜ ਰੁਪਏ ਦੇ ਬੀਜ ਦਿੱਤੇ ਜਾਣੇ ਨੇ, ਜਿਸ ਦਾ ਖੇਤ ਉਸ ਦੀ ਰੇਤ ਪ੍ਰੋਗਰਾਮ ਸ਼ੁਰੂ ਕੀਤਾ। ਸੋ ਲੋਕਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਾਹਰ ਕੱਢਣ ਵਾਸਤੇ ਸਰਕਾਰ ਦਿਨ ਰਾਤ ਇੱਕ ਕਰ ਰਹੀ ਆ। ਪਹਿਲਾਂ ਹੜ੍ਹਾਂ ਦੇ ਦੌਰਾਨ ਮਿਹਨਤ ਕੀਤੀ, ਫਿਰ ਹੜ੍ਹਾਂ ਤੋਂ ਬਾਅਦ ਤੁਰੰਤ ਜਦੋਂ ਪਾਣੀ ਅ, ਉਤਰਿਆ ਤੇ ਉਦੋਂ ਰਾਹਤ ਕਾਰਜ ਜਿਹੜੇ ਸੀਗੇ ਉਦੋਂ ਵੀ ਜਾਰੀ ਰੱਖੇ ਜਦੋਂ ਹੜ੍ਹ ਸੀਗੇ, ਤੇ ਹੁਣ ਪੁਨਰ ਨਿਵਾਸ ਵਾਸਤੇ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਸੋ ਅੱਜ ਅਸੀਂ ਇੱਥੇ ਅ, ਚਾਰ ਸੌ ਪਚਾਸੀ ਕੋਠੇ ਪਿੰਡ ਦੇ ਜਿਹੜੇ ਲਾਭਪਾਤਰੀ ਨੇ, ਚਾਰ ਸੌ ਪਚਾਸੀ ਸਾਡੇ ਕੋਲ ਉਹਨਾਂ ਦੀ ਗਿਣਤੀ ਆਈ ਆ, ਉਹਨਾਂ ਨੂੰ ਚਾਲੀ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਜਿਹੜੀ ਅਮਾਉਂਟ ਆ, ਰਾਸ਼ੀ ਆ, ਉਹਨਾਂ ਨੂੰ ਵੰਡੀ ਗਈ ਆ। ਸਾਡੇ ਮਾਨਯੋਗ ਐਮ ਐਲ ਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ ਜਿਹੜੇ ਇਸ ਹਲਕੇ ਦੀ ਬਾਖੂਬੀ ਪ੍ਰਤੀਨਿਧਤਾ ਕਰ ਰਹੇ ਨੇ, ਉਹਨਾਂ ਨੇ ਹੜ੍ਹਾਂ ਦੇ ਦੌਰਾਨ ਤਾਂ ਜਿਹੜਾ ਕੰਮ ਕੀਤਾ ਹੀ ਆ ਉਹ ਤੇ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਉਸ ਤੋਂ ਬਾਅਦ ਵੀ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਆਪ ਮਤਲਬ ਜਿਨ੍ਹਾਂ ਜਿਨ੍ਹਾਂ ਦੇ ਨੁਕਸਾਨ ਹੋਏ ਨੇ ਉਹਨਾਂ ਨਾਲ ਰਾਬਤਾ ਕੰਮ ਕਾਇਮ ਕਰ ਰਹੇ ਨੇ। ਛੇ ਅਸੀਂ ਜਿਨ੍ਹਾਂ ਦੇ ਘਰ ਢਹਿ ਢੇਰੀ ਹੋਏ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ।
ਸਰ, ਕਿੰਨੇ ਉਹਨਾਂ ਨੂੰ ਕਿੰਨਾ ਮੁਆਵਜ਼ਾ?
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ। ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਪੂਰੇ ਹੜ੍ਹਾਂ ਦੇ ਵਿੱਚ ਵੀ ਐਕਟਿਵ ਸੀਗੇ, ਹੁਣ ਵੀ ਜੋ ਜੋ ਨੁਕਸਾਨ ਹੋਏ ਨੇ ਉਹਦੀ ਭਰਪਾਈ ਵਾਸਤੇ ਆਪਣੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨੂੰ ਸਮੇਂ-ਸਮੇਂ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ। ਅਦਿੱਤਿਆ ਜੀ ਜਿਹੜੇ ਐਸ ਡੀ ਐਮ ਨੇ ਇਸ ਇਲਾਕੇ ਦੇ, ਬਹੁਤ ਮਿਹਨਤ ਕਰ ਰਹੇ ਨੇ। ਸੋ ਮੇਰੀ ਸਭ ਨੂੰ ਅਪੀਲ ਆ ਕਿ ਜੋ ਕੁਝ ਹੜ੍ਹਾਂ ਦੇ ਵਿੱਚ ਨੁਕਸਾਨ ਨੁਕਸਾਨ ਹੋਏ ਨੇ ਉਹ ਤਾਂ ਉਹਨਾਂ ਦੀ ਪੂਰੀ ਭਰਪਾਈ ਸ਼ਾਇਦ ਸੰਭਵ ਨਹੀਂ ਆ, ਪਰ ਜਿਹੜੇ ਜਿਹੜੇ ਵੀ ਪੈਸੇ ਆ ਰਹੇ ਨੇ ਲੋਕਾਂ ਵਾਸਤੇ ਉਹ ਲੋਕਾਂ ਤੱਕ ਸਹੀ ਸਮੇਂ 'ਤੇ ਅਤੇ ਜਲਦੀ ਪੁੱਜਣੇ ਚਾਹੀਦੇ ਨੇ ਔਰ ਉਹ ਮਾਨ ਸਾਹਿਬ ਪਹੁੰਚਾ ਰਹੇ ਨੇ ਤਾਂ ਕਿ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲ੍ਹਮ
ਸਰ, ਜਿਹੜਾ ਕਾਫਲੇ ਵਿੱਚ ਐਕਸੀਡੈਂਟ ਹੋਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਸਾਡਾ ਪਹਿਲਾਂ ਸਵੇਰੇ ਨੌ ਵਜੇ ਪ੍ਰੋਗਰਾਮ ਸੀਗਾ, ਮੈਂ ਨੌ ਵਜੇ ਉੱਥੇ ਪਹਿਲਾਂ ਹੀ ਪਹੁੰਚ ਗਿਆ ਸੀਗਾ। ਉਸ ਤੋਂ ਬਾਅਦ ਦੂਸਰਾ ਸੀਗਾ, ਅਸੀਂ ਆ ਰਹੇ ਸੀਗੇ ਅਤੇ ਸਕਾਟ ਗੱਡੀ ਸੀਗੀ ਇੱਕ ਅੱਗੇ ਸੀਗੀ, ਇੱਕ ਸਾਹਮਣੇ ਉਹ ਬਹੁਤ ਏ ਐਫ ਹੀ ਸੀਗੀ ਗੱਡੀ, ਮੇਰਾ ਖਿਆਲ ਮਹਿੰਦਰਾ ਦਾ ਲਿਖਿਆ ਸੀਗਾ। ਉਹ ਬਹੁਤ ਫਾਸਟ ਆਈ ਅਤੇ ਉਹ ਕਾਫਲੇ ਦੀ ਅੱਗਲੀ ਸਕਾਟ ਦੇ ਨਾਲ ਟਕਰਾ ਗਈ। ਕਾਫਲੇ ਵਾਲੀ ਗੱਡੀ ਜਿਹੜੀ ਸੀਗੀ ਉਹ ਪਲਟ ਗਈ ਔਰ ਉਹ ਦੂਸਰੀ ਗੱਡੀ ਸੀਗੀ ਜਿਹੜੀ ਉਹਦਾ ਵੀ ਨੁਕਸਾਨ ਹੋਇਆ। ਔਰ ਅਸੀਂ ਨਾਲ ਜਿਹੜੀ ਕਾਫਲੇ ਦੇ ਵਿੱਚ ਐਂਬੂਲੈਂਸ ਚੱਲ ਰਹੀ ਸੀਗੀ, ਅਸੀਂ ਤੁਰੰਤ ਜਿਹੜੀ ਆ ਉਹ ਸਕਾਟ ਗੱਡੀ ਉਹਨੂੰ ਸਿੱਧੀ ਕੀਤਾ, ਉਹਦੇ ਵਿੱਚੋਂ ਜ਼ਖਮੀ ਹੋ ਚੁੱਕੇ ਸੀਗੇ ਪੁਲਿਸ ਵਾਲੇ ਜਾਂ ਦੂਸਰਾ ਮੁੰਡਾ ਜਿਹੜਾ ਦੂਸਰੀ ਗੱਡੀ ਚਲਾ ਰਿਹਾ ਸੀਗਾ ਉਹ ਵੀ ਸ਼ਾਇਦ ਉਹਦੀ ਲੱਤ ਫ੍ਰੈਕਚਰ ਹੋਈ ਸੀਗੀ, ਉਹਨੂੰ ਵੀ ਅਸੀਂ ਉਸੇ ਹੀ ਐਂਬੂਲੈਂਸ ਦੇ ਵਿੱਚ ਸਾਰੇ ਹਸਪੀਟਲਾਈਜ਼ ਕਰਾ ਕੇ ਨੇ। ਪਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਹੈ ਕਿ ਉਹ ਜਲਦੀ ਸਿਹਤਯਾਬ ਹੋਣ ਅਤੇ ਆਪਣੇ ਪਰਿਵਾਰਾਂ ਦੇ ਵਿੱਚ।
ਧੰਨਵਾਦ।